ਆਨੰਦ ਕੌਰ ਦੀ ਨੂੰਹ ਨੂੰ ਨਿੱਕਾ ਨਿਆਣਾ ਹੋਣ ਵਾਲਾ ਸੀ, ਅਗਲੇ ਹਫ਼ਤੇ ਡਿਲੀਵਰੀ ਹੋਣ ਵਾਲੀ ਸੀ। ਵਿਦੇਸ਼ਾਂ ਜਦ ਕਿਸੇ ਦੇ ਜਵਾਕ ਹੋਣ ਵਾਲਾ ਹੁੰਦਾ ਨਾ, ਤਾਂ ਚਾਈਂ ਚਾਈਂ ਮਾਂ ਪਿਓ ਨੂੰ ਬੁਲਾਇਆ ਜਾਂਦਾ। ਪੇਰੈਂਟਸ ਦੀ ਡਿਮਾਂਡ ਬਹੁਤ ਵਧ ਜਾਂਦੀ ਹੈ। ਬੇਬੇ ਨੰਦ ਕੌਰ ਤੇ ਉਹਦਾ ਪਤੀ ਟਾਈਮ ਨਾਲ 8 ਦਿਨ ਪਹਿਲਾਂ ਹੀ ਵਿਦੇਸ਼ ਪਹੁੰਚ ਗਏ ਸੀ। ਖੁਸ਼ੀ ਵਾਲਾ ਦਿਨ ਆ ਗਿਆ। ਨੂੰਹ ਰਾਣੀ ਦੀ ਕੁੱਖੋਂ ਲੜਕਾ ਹੋਇਆ। ਸਾਰੇ ਟੱਬਰ ਨੂੰ ਚਾਅ ਚੜ੍ਹ ਗਏ। ਦਾਦਾ ਦਾਦੀ ਫੁੱਲੇ ਨਾ ਸਮਾਉਣ। ਛੁੱਟੀ ਮਿਲੀ ਤਾਂ ਸਿੱਧੇ ਗੁਰੂ ਘਰ ਪਹੁੰਚੇ। ਨੰਦ ਕੌਰ ਪੋਤੇ ਨੂੰ ਬੋਚ ਬੋਚ ਚੱਕਿਆ ਕਰੇ, ਵੇਖ ਵੇਖ ਨਕਸ਼ ਨਿਹਾਰਿਆ ਕਰੇ, ਕੁਛ ਪੜ੍ਹਨ ਦਾ ਯਤਨ ਕਰਿਆ ਕਰੇ ਤੇ ਦਿਨੋਂ ਦਿਨ ਫੈਲਰਦੀ ਜਾਵੇ। ਨੰਦ ਕੌਰ ਤੇ ਉਹਦਾ ਘਰ ਵਾਲਾ ਬਾਹਲੇ ਪੇਂਡੂ ਰਹਿਤਲ ਦੇ ਬੰਦੇ ਸੀਗੇ, ਸਿੱਧੇ ਸਾਦੇ ਸਾਦ ਮੁਰਾਦੇ ਜਿਹੇ। ਉਹ ਪਿੰਡ ਚੋਂ ਪਹਿਲੀ ਵਾਰੀ ਬਾਹਰ ਨਿਕਲੇ ਸੀਗੇ ਤੇ ਸਿੱਧੇ ਓਪਰੇ ਦੇਸ਼ ਹੀ ਗਏ ਸੀ। ਨਵੇਂ ਬਦਲੇ ਯੁੱਗ ਦੀਆਂ ਰਮਜ਼ਾਂ ਦਾ ਉਹਨਾਂ ਨੂੰ ਭੂਰਾ ਵੀ ਨਹੀਂ ਸੀ ਪਤਾ। ਪਰ ਉਹਨਾਂ ਦੀ ਜਿਹੜੀ ਨੂੰਹ ਰਾਣੀ ਸੀ, ਉਹ ਬਹੁਤ ਹੀ ਸਨਕੀ, ਸਫਿਸਟੀਕੇਟਡ ਜਿਹੇ ਸੁਭਾਅ ਵਾਲੀ, ਅੰਗਰੇਜ਼ੀ ਦੀਆਂ ਚਾਰ ਕੁ ਜਮਾਤਾਂ ਪੜ੍ਹ ਗਈ ਸੀ। ਬਾਹਰ ਦੀ ਮਾਡਰਨਿਟੀ ਨੇ ਉਸ ਨੂੰ ਕੁਝ ਜ਼ਿਆਦਾ ਹੀ ਖੁਸ਼ਕ ਜਿਹਾ ਬਣਾ ਦਿੱਤਾ ਸੀਗਾ। ਪਹਿਲਾਂ ਤਾਂ ਉਹ ਕਈ ਦਿਨ ਚੁੱਪ ਖਾਮੋਸ਼ ਜਿਹੀ ਰਹੀ ਤੇ ਫਿਰ ਜਦ ਮੁੰਡਾ ਵਾਹਵਾ 20-22 ਦਿਨਾਂ ਦਾ ਹੋ ਗਿਆ ਨਾ, ਤਾਂ ਉਹਦੇ ਮੂਡ ਵਿੱਚ ਤਬਦੀਲੀ ਜਿਹੀ ਆਉਣ ਲੱਗ ਪਈ। ਉਸ ਨੂੰ ਆਪਣੀ ਸੱਸ ਨੰਦ ਕੌਰ ਦਾ ਪੇਂਡੂ ਲਹਿਜਾ ਜਿਹਾ ਹੋਰੂ ਜਿਹਾ ਲੱਗਣ ਲੱਗ ਪਿਆ ਤੇ ਉਹਨੂੰ ਨੰਦ ਕੌਰ ਕੁਝ ਜ਼ਿਆਦਾ ਹੀ ਅਕਤਾਉਂਦੀ ਜਿਹੀ ਲੱਗੀ। ਉਹ ਕੁਛ ਸੂਗ ਜਿਹੀ ਮੰਨਣ ਲੱਗ ਪਈ ਉਹਦੇ ਤੋਂ ਤੇ ਉਸਨੇ ਨਾ ਬਾਹਲੀਆਂ ਸਫਾਈ ਪਸੰਦ ਕੁੜੀਆਂ ਵਾਂਗੂੰ ਫਿਰ ਨੱਕ ਮੂੰਹ ਜਿਹਾ ਵੀ ਵੱਟਣਾ ਸ਼ੁਰੂ ਕਰਤਾ ਸੀਗਾ। ਸਾਡੇ ਪੇਂਡੂ ਲਹਿਜੇ ਵਾਲੇ ਜੋ ਕੰਮ ਧੰਦਾ ਕਰਨ ਵਾਲੇ ਮਿਹਨਤੀ ਲੋਕ ਹੁੰਦੇ ਆ ਨਾ, ਉਹਨਾਂ ਤੋਂ ਨਿੱਕੀਆਂ ਮੋਟੀਆਂ ਸਾਫ਼ ਸਫਾਈਆਂ ਵੱਲ ਕਿੱਥੇ ਧਿਆਨ ਦਿੱਤਾ ਜਾਂਦਾ ਹੈ। ਬਾਹਲੀਆਂ ਬਰੀਕੀਆਂ 'ਚ ਪੈ ਹੀ ਨਹੀਂ ਸਕਦੇ ਹੁੰਦੇ ਗੇ। ਉਹਨਾਂ ਭੋਲਿਆਂ ਨੇ ਤਾਂ ਮਿੱਟੀ ਨਾਲ ਮਿੱਟੀ ਹੋ ਕੇ ਦਿਨ ਕੱਟੇ ਹੁੰਦੇ ਆ, ਉਹਨਾਂ ਨੂੰ ਕੀ ਪਤਾ। ਪਿੰਡਾਂ ਵਿੱਚ ਹਰ ਵੇਲੇ ਸਾਬਣ, ਹੈਂਡ ਵਾਸ਼ ਕਿੱਥੇ ਵਰਤੇ ਜਾਂਦੇ ਆ, ਰਿਵਾਜ ਹੀ ਨਹੀਂ ਹੁੰਦਾ ਬਾਹਲਾ। ਪਰ ਨੰਦ ਕੌਰ ਦੀ ਨੂੰਹ ਰਾਣੀ ਹੁਣ ਆਪਦੀ ਨੇਚਰ ਮੁਤਾਬਕ, ਡਰਾਈ ਜਿਹੀ ਨੇਚਰ ਮੁਤਾਬਕ ਉਹਨਾਂ ਦੇ ਨਾ ਰਹਿਣ ਸਹਿਣ ਨੂੰ ਬਾਹਲੀ ਗੰਭੀਰਤਾ ਜਿਹਾ ਨਾਲ ਲੈਣ ਲੱਗ ਪਈ ਸੀਗੀ। ਉਹਨਾਂ ਨੂੰ ਕਹਿਣ ਲੱਗ ਪਈ ਸੀਗੀ ਵੀ ਬਾਹਰੋਂ ਘਰ ਆਓ ਤਾਂ ਹੈਂਡ ਵਾਸ਼ ਕਰੋ, ਗਲਾਸ ਧੋਤਾ ਤਾਂ ਹੈਂਡ ਵਾਸ਼ ਕਰੋ, ਰਸੋਈ 'ਚ ਵੜੋ ਤਾਂ ਹੈਂਡ ਵਾਸ਼ ਕਰੋ, ਰਸੋਈ 'ਚੋਂ ਨਿਕਲਣਾ ਤਾਂ ਵੀ ਹੈਂਡ ਵਾਸ਼। ਜਿਵੇਂ ਜਿਵੇਂ ਨਾ ਉਹਦਾ ਬੱਚਾ ਵੱਡਾ ਹੋਈ ਜਾਂਦਾ ਸੀਗਾ ਤੇ ਨੂੰਹ ਰਾਣੀ ਨੂੰ ਨਾ ਹੁਣ ਕੁਛ ਕੁਛ ਬੇਬੇ ਦੇ ਲੀੜਿਆਂ 'ਚੋਂ ਵੀ ਪਸੀਨੇ ਮੁੜਕੇ ਦੀ ਹਮਕ ਜਿਹੀ ਆਉਣ ਲੱਗ ਪਈ ਸੀਗੀ। ਬਾਪੂ ਵੀ ਉਹੋ ਜਿਹਾ ਸਿੱਧਾ ਸਾਦਾ ਕੁੜਤੇ ਪਜਾਮੇ ਵਾਲਾ ਦੇਸੀ ਜਿਹਾ ਹੀ ਸੀਗਾ। ਤੇ ਫਿਰ ਸਭ ਤੋਂ ਪਹਿਲਾਂ ਜਿਹੜਾ ਐਕਸ਼ਨ ਨੂੰਹ ਰਾਣੀ ਵੱਲੋਂ ਹੋਇਆ, ਉਹ ਇਉਂ ਸੀਗਾ ਵੀ ਨੰਦ ਕੌਰ ਹੁਰੀਂ ਜੋ ਟਾਇਲਟ ਸੀਟ ਵਰਤਦੇ ਸੀ ਨਾ, ਉਸ ਤੇ ਇੰਡੀਅਨ ਪਾਣੀ ਵਾਲਾ ਜੈਟ ਨਹੀਂ ਸੀ ਲੱਗਾ, ਕਿਉਂਕਿ ਬਾਹਰਲੇ ਗੋਰਿਆਂ ਦੇ ਦੇਸਾਂ 'ਚ ਜੈਟ ਸਿਸਟਮ ਦਾ ਰਿਵਾਜ ਨਹੀਂ ਹੁੰਦਾ ਗਾ। ਉਹਨਾਂ ਦੇ ਸ਼ੌਚ ਕਿਰਿਆ ਕਰਨ ਦੀ ਧਾਰਨਾ ਹੀ ਹੈ ਨਹੀਂ ਗੀ ਆਪਣੇ ਵਰਗੀ। ਸਾਡੇ ਦੇਸੀ ਲੋਕਾਂ ਦੀ ਫਿਤਰਤ ਕਿ ਕਾਗਜ਼ਾਂ ਪੱਤਰਾਂ ਨਾਲ ਸਾਡੀ ਤਸੱਲੀ ਹੀ ਨਹੀਂ ਹੁੰਦੀ, ਜਿੰਨਾ ਚਿਰ ਪਾਣੀ ਨਾਲ ਹੱਥ ਨਾ ਧੋਤੇ ਜਾਣ, ਜਿੰਨਾ ਚਿਰ ਚੱਜ ਨਾਲ ਸਫਾਈ ਨਾ ਹੋ ਜੇ।
ਤੇ ਉਹਨਾਂ ਨੇ ਇਸ ਕੰਮ ਲਈ ਨਾ ਦੋਨਾਂ ਬਜ਼ੁਰਗਾਂ ਨੇ ਪਾਣੀ ਦੀ ਬੋਤਲ ਰੱਖ ਲਈ ਸੀ ਟਾਇਲਟ ਦੇ ਵਿੱਚ। ਪਰ ਵੱਡੀ ਉਮਰ ਤੇ ਭਾਰਾ ਸਰੀਰ ਹੋਣ ਕਰਕੇ ਨਾ ਉਹਨਾਂ ਤੋਂ ਸ਼ੌਚ ਕਿਰਿਆ ਕਰਦਿਆਂ ਪਾਣੀ ਇੱਧਰ ਉੱਧਰ ਡੁੱਲ ਜਾਂਦਾ ਸੀਗਾ। ਤੇ ਬਹੂ ਰਾਣੀ ਇਸ ਗੱਲੋਂ ਬਹੁਤ ਖਫਾ ਹੁੰਦੀ ਸੀ, ਬਹੁਤ ਅੰਦਰੇ ਅੰਦਰ ਕੁੜ੍ਹਦੀ ਰਹਿੰਦੀ ਸੀਗੀ। ਤੇ ਉਸ ਨੇ ਨਾ ਇੱਕ ਦਿਨ ਚੁੱਪ ਤੋੜਦਿਆਂ ਕਹਿ ਹੀ ਦਿੱਤਾ, ਮੰਮੀ ਤੁਸੀਂ ਟਾਇਲਟ 'ਚ ਪਾਣੀ ਬਾਹਰ ਬਹੁਤ ਡੋਲ੍ਹਦੇ ਹੋ, ਮੈਨੂੰ ਬਹੁਤ ਬੁਰਾ ਲੱਗਦਾ ਹੈ, ਮੈਨੂੰ ਬਹੁਤ ਅਲਕਤ ਜਿਹੀ ਆਉਂਦੀ ਰਹਿੰਦੀ ਹੈ, ਇਹਦੇ ਨਾਲ ਨਾ ਬਿਮਾਰੀਆਂ ਫੈਲ ਸਕਦੀਆਂ। ਫਿਰ ਇੱਕ ਦਿਨ ਨੂੰਹ ਰਾਣੀ ਦੀ ਨੁਕਤਾਚੀਨੀ ਟਾਇਲਟ ਡਿਪਾਰਟਮੈਂਟ ਤੋਂ ਵੱਧਦੀ ਵੱਧਦੀ ਰਸੋਈ ਪ੍ਰਬੰਧ ਵੱਲ ਚਲੀ ਗਈ। ਬੇਬੇ ਨੇ ਜੋ ਹੁਣ ਤੱਕ ਰਸੋਈ ਦਾ ਰੋਟੀ ਟੁੱਕ ਦਾਲ ਪਾਣੀ ਬਣਾਉਣ ਦਾ ਸਾਰਾ ਕੰਮ ਸੰਭਾਲਿਆ ਹੋਇਆ ਸੀ ਨਾ, ਨੂੰਹ ਰਾਣੀ ਹੁਣ ਉਸ ਦੇ ਇਸ ਕੰਮ ਨੂੰ ਵੀ ਸਿਹਤ ਪੱਖੋਂ ਗੰਭੀਰਤਾ ਨਾਲ ਲੈਣ ਲੱਗ ਪਈ। ਉਸ ਨੂੰ ਲੱਗਿਆ ਵੀ ਉਸ ਦਾ ਨਾ ਰਸੋਈ 'ਚ ਕੰਮ ਕਰਨਾ ਵੀ ਸਿਹਤ ਲਈ ਘਾਤਕ ਹੋ ਸਕਦਾ ਹੈ ਤੇ ਬੱਚਾ ਬਿਮਾਰ ਹੋ ਸਕਦਾ ਹੈਗਾ। ਨੂੰਹ ਰਾਣੀ ਨੇ ਨਾ ਬੇਝਿਜਕ ਹੋ ਕੇ ਉਹਨੂੰ ਕਹਿ ਦਿੱਤਾ, ਮੰਮੀ ਕਿਚਨ ਵਿੱਚ ਜੋ ਤੁਸੀਂ ਸਾਡੇ ਵਾਸਤੇ ਰੋਟੀ ਸਬਜ਼ੀ ਬਣਾਉਣ ਦਾ ਕੰਮ ਕਰਦੇ ਹੋ ਤੇ ਉਹਨੂੰ ਨਾ ਸਾਰੇ ਨੂੰ ਬੰਦ ਕਰ ਦਿਓ, ਮਾੜਾ ਮੋਟਾ ਤੱਤਾ ਠੰਡਾ ਮੈਂ ਆਪੇ ਕਰ ਲਿਆ ਕਰੂੰਗੀ ਤੇ ਮਾਰਕੀਟ 'ਚੋਂ ਨਾ ਬਹੁਤ ਖਾਣ ਪੀਣ ਨੂੰ ਪੀਜੇ ਬਰਗਰ ਬਹੁਤ ਕੁਛ ਮਿਲ ਜਾਂਦਾ ਹੈ ਤੇ ਅਸੀਂ ਉੱਥੋਂ ਆਪਦਾ ਆਪੇ ਸਾਰ ਲਿਆ ਕਰਾਂਗੇ। ਤੇ ਨੂੰਹ ਰਾਣੀ ਦਾ ਇਸ ਕਦਰ ਰੁੱਖਾ ਜਿਹਾ ਸੁਭਾਅ ਵੇਖ ਕੇ ਨਾ ਦੋਨਾਂ ਜੀਆਂ ਨੂੰ ਲੱਗਿਆ ਹੈ ਇਹਨੂੰ ਕੀ ਹੋ ਗਿਆ, ਇਹ ਕਹੀ ਕੀ ਜਾਂਦੀ ਹੈ। ਤੇ ਫਿਰ ਇੱਕ ਦਿਨ ਤਾਂ ਹੱਦ ਹੀ ਹੋ ਗਈ ਜਦ ਬਹੂ ਰਾਣੀ ਨੇ ਇਹ ਕਹਿਤਾ, ਮੰਮੀ ਜਦੋਂ ਅਸੀਂ ਖਾਣਾ ਖਾਂਦੇ ਹੋਈਏ ਨਾ ਅਸੀਂ, ਤਾਂ ਤੁਸੀਂ ਓਨਾ ਚਿਰ ਸਾਡੇ ਕੋਲ ਨਹੀਂ ਆਉਣਾ, ਬੱਚਾ ਬਹੁਤ ਸੂਖਮ ਹੁੰਦਾ, ਤੁਸੀਂ ਓਨਾ ਚਿਰ ਆਪਦੇ ਕਮਰੇ 'ਚ ਹੀ ਬੈਠੇ ਰਿਹਾ ਕਰੋ। ਤੇ ਸੁਣ ਕੇ ਦੋਨਾਂ ਨੂੰ ਲੱਗਿਆ ਵੀ ਆਹ ਤਾਂ ਬਾਹਲੀ ਹੇਠੇ ਵਾਲੀ ਗੱਲ ਹੀ ਕਰਤੀ ਹੈ ਇਹਨੇ। ਫਿਰ ਇੱਕ ਦਿਨ ਨੂੰਹ ਰਾਣੀ ਨੇ ਆਪਦੇ ਮਨ ਵਿੱਚ ਇੱਕ ਹੋਰ ਭੈ ਜਿਹਾ ਮੰਨ ਕੇ ਕਿ ਕਿਤੇ ਇਹਨਾਂ ਦੁਆਰਾ ਬੱਚਾ ਚੁੱਕਣ ਨਾਲ ਕੋਈ ਸਕਿਨ ਪ੍ਰੋਬਲਮ, ਚਮੜੀ ਰੋਗ ਜਾਂ ਮੁੰਡੇ ਨੂੰ ਕੋਈ ਬਿਮਾਰੀ ਨਾ ਲੱਗ ਜੇ, ਤਾਂ ਨੂੰਹ ਰਾਣੀ ਨੇ ਨਾ ਇੱਕ ਨਵਾਂ ਫਰਮਾਨ ਜਾਰੀ ਕਰਕੇ ਸਿਰਾ ਹੀ ਕਰ ਦਿੱਤਾ, ਮੰਮੀ ਤੁਸੀਂ ਅੱਗੇ ਤੋਂ ਮੁੰਡੇ ਨੂੰ ਨਹੀਂ ਚੁੱਕਣਾ ਗਾ, ਖਿਡਾਉਣਾ ਬੰਦ ਕਰ ਦਿਓ ਉਸਨੂੰ, ਬੱਚੇ ਦੀ ਇਮਿਊਨਿਟੀ ਬਹੁਤ ਘੱਟ ਹੁੰਦੀ ਹੈ, ਉਹ ਢਿੱਲਾ ਹੋ ਸਕਦਾ ਹੈ। ਦੋਨੋਂ ਜਾਣੇ ਨੂੰਹ ਰਾਣੀ ਦੀਆਂ ਇਹ ਅਣਕਿਆਸੀਆਂ ਜਿਹੀਆਂ, ਇਹ ਹੈਰਾਨ ਜਿਹੀਆਂ ਗੱਲਾਂ ਸੁਣ ਕੇ ਸੋਚੀਂ ਪੈ ਗਏ। ਰਾਤ ਨੂੰ ਸੋਚਾਂ 'ਚ ਪਿਆਂ ਉਹਨਾਂ ਨੂੰ ਨੀਂਦ ਨਾ ਆਈ। ਉਹਨਾਂ ਸੋਚਿਆ ਹੁਣ ਇੱਥੇ ਰਹਿਣ ਦਾ ਕੋਈ ਹੱਜ ਨਹੀਂ ਗਾ ਆਪਣਾ, ਆਪਣੇ ਤੋਂ ਵੱਡਾ ਮੂਰਖ ਕਿਹੜਾ ਹੋਊ ਜੋ ਇੰਨਾ ਸੁਣ ਕੇ ਫੇਰ ਵੀ ਬੇਸ਼ਰਮਾਂ ਵਾਂਗੂ ਇੱਥੇ ਰਹੀ ਜਾਊਗਾ। ਤਾਂ ਦੋਨਾਂ ਜੀਆਂ ਨੇ ਨਾ ਦਿਨ ਚੜ੍ਹਨ ਸਾਰ ਹੀ ਆਪਦੇ ਪੁੱਤਰ ਨੂੰ ਕੋਲ ਬੁਲਾ ਕੇ ਬੜੇ ਪਿਆਰ ਨਾਲ ਕਿਹਾ, ਬੇਟੇ ਜਿਸ ਕੰਮ ਲਈ ਤੁਸੀਂ ਸਾਨੂੰ ਬੁਲਾਇਆ ਸੀਗਾ ਉਹ ਰੱਬ ਦੀ ਮਿਹਰ ਨਾਲ ਸਾਰਾ ਸੋਹਣਾ ਹੋ ਗਿਆ ਹੈ। ਸਾਨੂੰ ਹੁਣ ਛੁੱਟੀ ਦਿਓ, ਸਾਡਾ ਹੁਣ ਇੱਥੇ ਹੋਰ ਰਹਿਣਾ ਠੀਕ ਜਿਹਾ ਨਹੀਂ ਜਾਪਦਾ ਗਾ। ਖੁਸ਼ ਰਹੋ, ਆਬਾਦ ਰਹੋ। ਬੇਟਾ ਤੂੰ ਐਂ ਕਰ, ਛੇਤੀ ਤੋਂ ਛੇਤੀ ਇੱਕ ਦੋ ਦਿਨਾਂ 'ਚ ਸਾਡੀ ਜਾਣ ਦੀ ਟਿਕਟ ਕਟਾ ਦੇ ਤੇ ਅਸੀਂ ਆਪਦੇ ਘਰ ਪਹੁੰਚ ਜਾਈਏ।
ਇਸ ਤਰ੍ਹਾਂ ਨਾ ਉਹ ਦੋਨੋਂ ਜਾਣੇ ਮਸਾਂ ਮਹੀਨਾ ਕੁ ਲਾ ਕੇ ਆਪਦੇ ਪਿੰਡ ਪਹੁੰਚ ਗਏ। ਉਹ ਪਿੰਡ ਪਹੁੰਚੇ ਤਾਂ ਵੇਖ ਕੇ ਸਾਰੇ ਆਂਢੀ ਗੁਆਂਢੀ ਹੈਰਾਨ, ਹੈਂ, ਤੁਸੀਂ ਵਾਪਸ ਵੀ ਆ ਗਏ? ਇੰਨੀ ਛੇਤੀ ਵਾਪਸ ਆ ਗਏ? ਤੁਸੀਂ ਤਾਂ ਆਂਹਦੇ ਸੀ ਵੀ 6 ਮਹੀਨੇ ਲਾ ਕੇ ਮੁੜਾਂਗੇ। ਓ ਭਾਈ, ਮੁੰਡੇ ਨੂੰ ਸਵਾ ਮਹੀਨੇ ਦਾ ਤਾਂ ਕਰਾ ਆਉਂਦੇ। ਬਈ ਦੋਸਤੋ, ਲੁੱਬੇ ਲੁਬਾਬ ਆਫ the story ਕੀ ਹੋ ਸਕਦਾ ਹੈ? ਕੀ ਦੱਸੀਏ, ਕੀ ਕਿਹਾ ਜਾ ਸਕਦਾ ਹੈ? ਤੁਸੀਂ ਖੁਦ ਹੀ ਸਾਰੇ ਸਿਆਣੇ ਹੋ, ਜਾਣੀ ਜਾਣ, ਉੱਚੀਆਂ ਸਮਝਾਂ ਵਾਲੇ ਹੋ। ਗੱਲ ਸਾਰੀ ਤੁਹਾਡੇ ਉੱਤੇ ਛੱਡੀ, ਤੁਸੀਂ ਆਪ ਹੀ ਇਹਦੇ ਅਰਥ ਕੱਢ ਕੇ ਵੇਖ ਲੈਣਾ। ਬਾਹਲੀ ਗੱਲ ਹੈ ਤਾਂ comment ਕਰਕੇ ਜ਼ਰੂਰ ਦੱਸ ਦੇਣਾ। ਧੰਨਵਾਦ, ਧੰਨਵਾਦ।